ਜਿਹੜੇ ਤਾਂ ਗ੍ਰਾਫਿਕ ਲਾਈਨ ਨਾਲ ਜੁੜੇ ਹੋਏ ਆ, ਉਹ ਤਾਂ ਇਹਨੂੰ ਸਮਝਦੇ ਆ ਕਿ ਕੋਈ ਵੀ ਚੀਜ਼ ਜਿਹੜੀ ਆ ਅੱਜ ਕੱਲ੍ਹ ਦੇ ਟ੍ਰੈਂਡ ਦੀ ਥ੍ਰੀ ਡੀ ਜਿਹਨੂੰ ਕਹਿੰਦੇ ਆਪਾਂ, ਅੱਜ ਕੱਲ੍ਹ ਹਰ ਚੀਜ਼ ਜਿੱਦਾਂ ਅਪਗ੍ਰੇਡ ਹੋਈ ਜਾਂਦੀ ਉੱਦਾਂ ਉੱਦਾਂ, ਇਹ ਉਹ ਨਾਮ ਤਾਂ ਉਹਦੇ ਨਾਲ ਰਿਲੇਟਡ ਆ, ਥ੍ਰੀ ਡੀ ਕ੍ਰੀਏਸ਼ਨ।
ਜੀ
ਮੇਰਾ ਥੋੜ੍ਹਾ ਜਿਹਾ ਨਾ ਸੈਂਟੀਮੈਂਟ ਵੀ ਹੈਗਾ, ਕਿਉਂਕਿ ਮੇਰੇ ਤਿੰਨ ਬੇਟੀਆਂ ਵਾ, ਉਹਦੇ ਕਰਕੇ ਮੈਂ ਇਹਦਾ ਨਾਮ ਥ੍ਰੀ ਡੀ ਤੋਂ ਥ੍ਰੀ ਡਾਟਰਸ ਕ੍ਰੀਏਸ਼ਨ ਰੱਖਿਆ ਸੀਗਾ। ਸੋ ਮੈਨੂੰ ਲੱਗਾ ਕਿ ਮੈਨੂੰ ਮੇਰੇ ਕੰਸੈਪਟ ਨਾਲ ਵੀ ਜੁੜਦਾ ਅਤੇ ਮੇਰੇ ਆਪਣੀ ਫੀਲਿੰਗਸ ਵੀ ਉਹਦੇ ਨਾਲ ਜੁੜਦੀਆਂ, ਸੋ ਮੈਂ ਥ੍ਰੀ ਡੀ ਕ੍ਰੀਏਸ਼ਨ ਨਾਮ ਇਹਦਾ ਤਾਂ ਰੱਖਿਆ। ਇਹ ਲੇਜ਼ਰ ਮਸ਼ੀਨ ਹੈ ਜੀ। ਇਹ 'ਤੇ ਅਸੀਂ ਪਲਾਸਟਿਕ ਦੇ ਲੈਟਰਸ, ਅਕ੍ਰੈਲਿਕ, ਜਿੱਦਾਂ ਦੀ ਮਰਜ਼ੀ ਕਰੋ, ਕਟਿੰਗ ਕਰਨੇ ਆ। ਇਹਦੇ 'ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਜਿਹੜੀਆਂ ਥ੍ਰੀ ਡੀ, ਕਿਸੇ ਵੀ ਤਰੀਕੇ ਦੀ ਗਿਫਟ ਆਈਟਮ ਤਿਆਰ ਕਰਨੀ ਹੋਵੇ, ਸਾਰਾ ਕੁਛ ਇਹਦੇ ਅੰਦਰ ਹੁੰਦਾ ਜੀ। ਇਹ ਵੀ ਆ ਕਿ ਜਿਹੜੇ ਅੱਜ ਕੱਲ੍ਹ ਸਾਈਨੇਜ ਲੱਗਦੇ ਆ ਥ੍ਰੀ ਡੀ ਲੈਟਰਸ ਉਹ ਜਿਹੜੇ ਬਾਹਰ ਜਗਦੇ ਲੈਟਰ ਜਿਹਨੂੰ ਅਸੀਂ ਕਹਿ ਦਿੰਦੇ ਆ ਅਕ੍ਰੈਲਿਕ ਸ਼ੀਟ 'ਤੇ, ਉਹ ਵੀ ਇਹਦੇ 'ਤੇ ਤਿਆਰ ਹੁੰਦੇ ਆ।
ਜੀ, ਜੀ
ਇਹ ਇਹ ਕਟਿੰਗ ਕਰਦੀ ਆ, ਬਾਕੀ ਕੰਮ ਸਾਰਾ ਮੈਨੂਅਲ ਹੁੰਦਾ, ਹੱਥਾਂ ਨਾਲ ਹੀ ਕੰਮ ਹੁੰਦਾ ਬਾਕੀ। ਇਹ ਸੀ ਐਨ ਸੀ ਰਾਊਟਰ ਆ।
ਜੀ।
ਇਹ ਜਿਹੜੀ ਮਸ਼ੀਨ ਆ, ਇਹ ਜਿਹੜੀਆਂ ਆਪਾਂ ਘਰਾਂ ਦੇ ਵਿੱਚ ਪਾਰਟੀਸ਼ਨ ਜਾਲੀਆਂ ਕਰਦੇ ਆ, ਜਿੱਦਾਂ ਸਪੋਜ਼ ਮੈਂ ਤੁਹਾਨੂੰ ਸੈਂਪਲ ਦਿਖਾ ਦਿੰਦਾ,
ਹਾਂ
ਇਹ ਜਿਹੜੀਆਂ ਪਾਰਟੀਸ਼ਨ ਜਾਲੀਆਂ ਨੇ, ਇਹਦੇ ਤੇ ਕਟਿੰਗ ਹੁੰਦੀ ਹੈ।
ਜੀ।
ਦੇਖੋ ਜੀ, ਅਸੀਂ ਇੱਕ ਬਹੁਤ ਮਤਲਬ ਸ਼ਹਿਰ ਵਾਸੀਆਂ ਨੂੰ ਰਿਲੀਫ ਦਿੱਤਾ ਵਾ।
ਜੀ।
ਜਿਹੜੇ ਲੋਕ ਜਲੰਧਰ ਲੁਧਿਆਣੇ ਜਾਂਦੇ ਸੀ ਨਾ, ਉਹ ਕੀ ਕਹਿੰਦੇ ਸੀਗੇ ਕਿ ਇੱਥੋਂ ਪਲਾਈਆਂ ਕਿੱਦਾਂ ਚੱਕ ਕੇ ਲੈ ਜਾਵਾਂਗੇ, ਉਹਨਾਂ ਨੂੰ ਐਕਸਪੈਂਸ ਪੈਂਦੇ ਸੀਗੇ, ਟਰਾਂਸਪੋਰਟੇਸ਼ਨ ਪੈਂਦੀ ਸੀਗੀ।
ਹਾਂ ਹਾਂ
ਪਰ ਇੱਥੇ ਹੁਣ ਇਹ ਚੀਜ਼ ਨਹੀਂ ਹੋਊਗੀ। ਅਗਲਾ ਆਪਣੇ ਕੋਲੋਂ ਚੀਜ਼ ਲੈ ਕੇ ਆਵੇ, ਅਸੀਂ ਉਹਦੇ ਕੋਲ ਕਟਿੰਗ ਕਰਕੇ ਉਹਦੇ ਕੋਲ ਅਸੀਂ ਚਾਰਜਿਸ ਲੈ ਲੈਣੇ, ਉਹਨਾਂ ਨੂੰ ਵੀ ਰਿਲੀਫ ਹੋ ਗਿਆ।
ਠੀਕ ਹੈ।
ਦੂਜੀ ਗੱਲ ਹੈ ਕਿ ਜਿਹੜੇ ਲੋਕ ਆਪਣਾ ਮਾਲ ਵੇਚਦੇ ਸੀਗੇ, ਉਹ ਆਪਣੇ ਰੇਟ ਨਾਲ ਵੇਚਦੇ ਸੀ, ਮੋਨੋਪੋਲੀ ਨਾਲ ਦਿੰਦੇ ਸੀ ਕਿ ਲੈਣੀ ਲੈ ਜਾ, ਤੇਰੀ ਮਰਜ਼ੀ ਆ, ਤੇ ਅਸੀਂ ਇਸੇ ਰੇਟ ਤੇ ਦੇਣੀ। ਪਰ ਉਹਦੇ ਕਰਕੇ ਕੁਝ ਲੋਕ ਆਪਣੇ ਚਾਰ ਮਾਨ ਵੀ ਮਾਰ ਲੈਂਦੇ ਸੀ, ਛੱਡ ਯਾਰ ਮਹਿੰਗੀ ਪੈਂਦੀ ਆ, ਇਹਦੇ ਤਾਂ ਆਪਣਾ ਵਾਰਾ ਨਹੀਂ ਖਾਂਦੇ। ਪਰ ਹੁਣ ਅਸੀਂ ਉਹ ਸਾਰਿਆਂ ਦੇ ਅਰਮਾਨ ਪੂਰੇ ਕਰ ਦੇਣੇ ਆ।
ਜੀ।
ਉਹ ਆਪਣੀ ਚੀਜ਼ ਲੈ ਕੇ ਆਉਣ, ਛੋਟੀ ਲੈਣ, ਵੱਡੀ ਲੈਣ, ਜਿੱਦਾਂ ਦੀ ਕਹਿਣਗੇ ਬਣਾ ਦਿਆਂਗੇ। ਸਾਡੇ ਸ਼ਹਿਰ ਲਈ ਅਸੀਂ ਖੜ੍ਹੇ ਹਾਂ, ਡੈਡੀਕੇਸ਼ਨ ਸਾਡੀ।
ਤੇ ਕੀ ਕੀ ਆ ਤੁਸੀਂ ਦਿਓਗੇ ਬਣਾ ਕੇ?
ਮੇਰੇ ਕੋਲ ਮੇਰੇ ਕੋਲ acrylic letter, gift item, plastic product ਜਿਹੜੇ ਹੁੰਦੇ ਆ ਨਾ, ਜਿਹੜੇ ਕਿ ਮਤਲਬ ਬਹੁਤ ਕਾਰੀਗਰੀ ਵਾਲਾ ਕੰਮ ਹੁੰਦਾ, ਉਹ ਗਿਫਟ ਆਈਟਮਸ ਹੋਣਗੀਆਂ।
ਜੀ ਜੀ
ਅਤੇ ਲੱਕੜੀ ਦਾ ਜਿਹੜਾ ਕਟਿੰਗ, ਜਿਹੜੀ ਕਿਸੇ ਵੀ ਤਰੀਕੇ ਦੀ ਲੱਕੜ ਹੋਵੇ, ਜਿੱਦਾਂ ਕਹ ਲਓ ਐਮ ਡੀ ਐਫ ਕਟਿੰਗ ਆ ਜਾਂ A C P cutting.
ਜੀ ਜੀ,
A C P ਜਿਹੜੀ ਹੁੰਦੀ ਆ, ਆਪਾਂ ਐਲੀਵੇਸ਼ਨ ਸ਼ੀਟ ਜਿਹੜੀ ਬਾਹਰ ਆਪਾਂ ਜਾਲੀਆਂ ਦੇਖਦੇ ਨਾ, ਜਗਦੀਆਂ ਲਾਈਟਾਂ ਹੁੰਦੀਆਂ, ਉਹ ਸ਼ੀਟਾਂ ਸਾਰੀਆਂ ਕੱਟੀਆਂ ਜਾਣਗੀਆਂ।
ਹਾਂ ਬਿਲਕੁਲ ਬਿਲਕੁਲ
ਸੀਮਟਡ ਬੋਰਡ ਕੱਟਿਆ ਜਾਏਗਾ ਇਹਦੇ 'ਚ।
ਜੀ।
ਉਹ ਹਰ ਤਰੀਕੇ ਦਾ ਪ੍ਰੋਡਕਟ ਜਿਹਦੇ 'ਚ ਕਟਿੰਗ ਹੁੰਦੀ ਹੈ, ਇਹ ਸਾਰੀਆਂ ਉਹਦੇ ਲਈ ਕੰਪੈਟੀਬਲ ਆ।
ਨਕੋਦਰ ਸ਼ਹਿਰ ਦਾ ਇੱਕ ਨਾਂ ਸ਼ਾਮ ਆਰਟ। ਜੀ ਹਾਂ, ਸ਼ਾਮ ਆਰਟ ਬੱਸ ਅੱਡੇ ਦੇ ਨਾਲ ਗਊਸ਼ਾਲਾ ਦੇ ਕੋਲ ਜਿਹੜਾ ਸ਼ਾਮ ਆਰਟ ਫਲੈਕਸਾਂ ਦਾ ਬਹੁਤ ਵਧੀਆ ਇਹਨਾਂ ਦਾ ਕੰਮ ਸੀ, ਇਹਨਾਂ ਦਾ ਨਕੋਦਰ ਸ਼ਹਿਰ ਦੇ ਵਿੱਚ ਨਾਂ ਆ। ਇਹਨਾਂ ਨੇ ਅੱਜ ਨਵੀਂ ਇੱਕ ਬ੍ਰਾਂਚ ਦਾ ਓਪਨਿੰਗ ਕੀਤੀ ਆ, ਨਵੀਂ ਬ੍ਰਾਂਚ ਖੋਲੀ ਆ, ਜਿਹਦਾ ਕਿ ਨਾਂ ਹੈਗਾ ਥ੍ਰੀ ਡੀ ਕ੍ਰੀਏਸ਼ਨ।
ਔਰ ਇਹ ਜਿਹੜੀ ਬ੍ਰਾਂਚ ਖੋਲੀ ਇਹਨਾਂ ਨੇ ਕਰਤਾਰ ਪੈਲਸ ਦੇ ਬਿਲਕੁਲ ਸਾਹਮਣੇ, ਕਰਤਾਰ ਪੈਲਸ ਦੇ ਬਿਲਕੁਲ ਸਾਹਮਣੇ ਇਹ ਬ੍ਰਾਂਚ ਖੋਲੀ ਆ। ਕੀ ਕੀ ਸਹੂਲਤਾਂ ਨੇ ਇਸ ਬ੍ਰਾਂਚ ਦੇ ਵਿੱਚ, ਜਾਵਾਂਗੇ ਅੰਦਰ, ਲੈ ਜਾਵਾਂਗੇ ਤੁਹਾਨੂੰ, ਇਹਨਾਂ ਦੇ ਮਾਲਕਾਂ ਦੇ ਨਾਲ ਗੱਲਬਾਤ ਕਰਾਵਾਂਗੇ। ਹੁਣ ਤੁਹਾਨੂੰ ਅ, ਆਪਣਾ ਕੋਈ ਵੀ ਇਦਾਂ ਦਾ ਫਲੈਕਸਾਂ ਦਾ ਜਾਂ ਹੋਰ ਵੀ ਬਹੁਤ ਸਾਰੇ ਅੰਦਰ ਆਰਟ ਨੇ, ਉਹ ਜਲੰਧਰ ਜਾਂ ਲੁਧਿਆਣੇ ਜਾਣ ਦੀ ਲੋੜ ਨਹੀਂ, ਤੁਹਾਨੂੰ ਨਕੋਦਰ ਵਿੱਚ ਹੀ ਇਹ ਅ, ਮੰਨਿਆ ਹੋਇਆ ਨਾਂ ਜਿਹੜਾ ਸ਼ਾਮ ਆਰਟ, ਜਿਹੜਾ ਗਊਸ਼ਾਲਾ ਦੇ ਕੋਲ ਆ, ਬਹੁਤ ਵਧੀਆ ਢੰਗ ਦੇ ਨਾਲ ਚੱਲ ਰਿਹਾ। ਉਹਨਾਂ ਨੇ ਅੱਜ ਇੱਕ ਨਵੀਂ ਬ੍ਰਾਂਚ ਸ਼ੁਰੂ ਕੀਤੀ ਆ ਥ੍ਰੀ ਡੀ ਕ੍ਰੀਏਸ਼ਨ। ਕੀ ਪਹਿਲੇ ਇਹ ਭਾਜੀ ਦੇ ਨਾਲ ਗੱਲਬਾਤ ਕਰਾਂਗੇ ਆਪਾਂ ਸਾਰੇ, ਇਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਕੀ ਇਹਦਾ ਮਤਲਬ ਆ ਔਰ ਕੀ ਕੀ ਸਹੂਲਤਾਂ ਨਕੋਦਰ ਵਾਸੀਆਂ ਨੂੰ ਇਹ ਦੇ ਰਹੇ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਢਿੰਗਾ ਸਾਹਿਬ।
ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਜੀ ਏਕਤਾ ਲਹਿਰ ਨਿਊਜ਼ ਤੇ ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਥੋੜੀ ਜਿਹੀ ਕੁਰਸੀ ਸਰ। ਹਾਂ ਸਰ, ਇੱਕ ਮਿੰਟ, ਥ੍ਰੀ ਡੀ ਕ੍ਰੀਏਸ਼ਨ ਇਹਦਾ ਮਤਲਬ ਪਹਿਲੇ ਮੈਨੂੰ ਸਮਝਾਈਓ ਕੀ ਹੈ ਜੀ।
ਦੇਖੋ, ਜਿਹੜੇ ਤਾਂ ਗ੍ਰਾਫਿਕ ਲਾਈਨ ਨਾਲ ਜੁੜੇ ਹੋਏ ਆ ਉਹ ਤਾਂ ਇਹਨੂੰ ਸਮਝਦੇ ਆ ਕਿ ਕੋਈ ਵੀ ਚੀਜ਼ ਜਿਹੜੀ ਆ ਅੱਜ ਕੱਲ੍ਹ ਦੇ ਟ੍ਰੈਂਡ ਦੀ ਥ੍ਰੀ ਡੀ ਜਿਹਨੂੰ ਕਹਿੰਦੇ ਆਪਾਂ, ਅੱਜ ਕੱਲ੍ਹ ਹਰ ਚੀਜ਼ ਜਿੱਦਾਂ ਅਪਗ੍ਰੇਡ ਹੋਈ ਜਾਂਦੀ ਉੱਦਾਂ ਉੱਦਾਂ, ਇਹ ਉਹ ਨਾਮ ਤਾਂ ਉਹਦੇ ਨਾਲ ਰਿਲੇਟਡ ਆ ਥ੍ਰੀ ਡੀ ਕ੍ਰੀਏਸ਼ਨ।
ਜੀ ਜੀ
ਪਰ ਮੇਰਾ ਥੋੜ੍ਹਾ ਜਿਹਾ ਨਾ ਸੈਂਟੀਮੈਂਟ ਵੀ ਹੈਗਾ, ਕਿਉਂਕਿ ਮੇਰੇ ਤਿੰਨ ਬੇਟੀਆਂ ਵਾ, ਉਹਦੇ ਕਰਕੇ ਮੈਂ ਇਹਦਾ ਨਾਮ ਥ੍ਰੀ ਡੀ ਤੋਂ ਥ੍ਰੀ ਡਾਟਰਸ ਕ੍ਰੀਏਸ਼ਨ ਰੱਖਿਆ ਸੀਗਾ।
ਜੀ।
ਸੋ ਮੈਨੂੰ ਲੱਗਾ ਕਿ ਮੈਨੂੰ ਮੇਰੇ ਕੰਸੈਪਟ ਨਾਲ ਵੀ ਜੁੜਦਾ ਅਤੇ ਮੇਰੇ ਆਪਣੀ ਫੀਲਿੰਗਸ ਵੀ ਉਹਦੇ ਨਾਲ ਜੁੜਦੀਆਂ, ਸੋ ਮੈਂ ਥ੍ਰੀ ਡੀ ਕ੍ਰੀਏਸ਼ਨ ਨਾਮ ਇਹਦਾ ਤਾਂ ਰੱਖਿਆ ਜੀ।
ਸਰ, ਥ੍ਰੀ ਡੀ ਰੱਖਿਆ, ਹੁਣ ਤਾਂ ਫੋਰ ਡੀ, ਫਾਈਵ ਡੀ ਸਭ ਕੁਝ ਚੱਲ ਰਿਹਾ ਨਾਲ ਨਾਲ।
ਇਹ ਕੀ ਹੋ ਗਿਆ ਜੀ? ਦੇਖੋ ਜੀ, ਮਿਲਣਾ ਸਭ ਕੁਛ ਹੀ ਆ ਜੀ। ਨਾਮ ਥ੍ਰੀ ਡੀ ਰੱਖਣ ਦਾ ਮਤਲਬ ਆ ਕਿ ਲੋਕਾਂ ਨੂੰ ਇਹਦੀ ਇੱਕ ਪਤਾ ਲੱਗ ਜਾਂਦਾ ਕਿ ਥ੍ਰੀ ਡੀ ਹਰ ਚੀਜ਼ ਇੱਥੇ ਮਿਲਦੀ ਆ।
ਜੀ
ਮਤਲਬ ਉਹ ਉਸ ਤੋਂ ਬਾਅਦ ਹੁਣ ਅਪਗ੍ਰੇਸ਼ਨ ਤਾਂ ਹੋ ਹੀ ਜਾਣੀ ਹੈ। ਜੇ ਹੁਣ ਅੱਜ ਤੋਂ ਦਸ ਸਾਲ ਪਹਿਲਾਂ ਜੇ ਕਿਸੇ ਨੇ ਕੋਈ ਵਨ ਡੀ ਤਾਂ ਰੱਖਿਆ ਨਹੀਂ ਸੀਗਾ, ਚੱਲਦਾ ਟੂ ਡੀ ਥ੍ਰੀ ਡੀ ਸੀਗਾ, ਹੁਣ ਚੱਲਦਾ ਪਿਆ ਵਾ। ਜਿੱਦਾਂ ਜਿੱਦਾਂ ਅਗਾਂਹ ਆਈ ਜਾਂਦੀ ਆ, ਲੋਕਾਂ ਨੂੰ ਸਮਝ ਵੀ ਆਈ ਜਾਂਦੀ ਆ, ਲੋਕਾਂ ਨੂੰ ਇਹਦੀ ਨੌਲੇਜ ਹੋਈ ਜਾਂਦੀ ਆ। ਹੁਣ ਅੱਜ ਦੀ ਜਿਹੜੀ ਕੋਈ ਵੀ ਤੁਸੀਂ ਚੀਜ਼ ਲੈਣ ਜਾਓਗੇ, ਤੁਸੀਂ ਕਹੋਗੇ ਥ੍ਰੀ ਡੀ ਚਾਹੀਦੀ ਆ, ਔਰ ਕੋਈ ਫਾਈਵ ਡੀ ਸਿਕਸ ਡੀ ਨਹੀਂ ਕਹਿੰਦਾ।
ਜੀ ਜੀ ਜੀ।
ਹਾਲੇ ਉਹੀ ਫੇਮ ਆ, ਨੇਮ ਹਾਲੇ ਉਹਦਾ ਫੇਮ ਆ। ਅਗਾਂਹ ਆਉਣ ਵਾਲੇ ਟਾਈਮ 'ਚ ਜਦੋਂ ਉਸ ਨਾਮ ਦਾ ਟ੍ਰੈਂਡ ਆ ਜਾਊਗਾ, ਫਿਰ ਸ਼ਾਇਦ ਮਹਾਰਾਜ ਕਿਰਪਾ ਕਰੇ ਤੇ ਫਿਰ ਅਗਾਂਹ ਨਾਮ ਬਦਲਦੇ ਰਹਿਣ।
ਕਿਰਪਾ ਬੜੇ ਅੱਜ ਤੱਕ ਖੁਸ਼ ਆ ਤੁਸੀਂ ਅੱਜ, ਕਿਉਂਕਿ ਅੱਜ ਓਪਨਿੰਗ ਕੀਤੀ ਹੈ ਇਸ ਦੀ, ਓਪਨਿੰਗ ਕੀਤੀ ਹੈ।
ਨਹੀਂ ਮਹਾਰਾਜ,
ਸ਼ਾਮ ਆਰਟ ਤੁਹਾਡਾ ਬੜਾ ਵਧੀਆ ਢੰਗ ਨਾਲ ਚੱਲ ਰਿਹਾ, ਜਿਹੜਾ ਗਊਸ਼ਾਲਾ ਦੇ ਕੋਲ ਸੀ, ਜਿਵੇਂ ਮੈਂ ਦੱਸਿਆ ਤੁਹਾਨੂੰ। ਇਸ ਦੇ ਵਿੱਚ ਤੁਸੀਂ ਕੀ ਕੀ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦੇ ਰਹੇ ਹੋ?
ਇਹ ਜੀ ਸਾਡੇ ਸ਼ਹਿਰ ਨੂੰ ਅਸੀਂ ਜਿਹੜੀ ਚੀਜ਼ ਦਿੱਤੀ ਹੈ ਨਾ ਜੀ, ਮੈਂ ਕਹਿੰਦਾ ਜੀ, ਉਹ ਜਿਹੜੇ ਲੋਕ ਤਾਂ ਮੈਨੂੰ ਹੁਣ ਤੱਕ ਮਿਲੇ ਆ, ਦੋ ਮਹੀਨੇ ਹੋ ਗਏ ਮੈਨੂੰ ਇਹ ਚੱਲਦੇ ਪ੍ਰੋਸੈਸਿੰਗ ਨੂੰ, ਕਿ ਜਿੰਨੇ ਕੁ ਲੋਕ ਮਿਲੇ ਆ ਨਾ, ਉਹ ਬੜੇ ਰਿਲੀਫ ਮਹਿਸੂਸ ਕੀਤਾ। ਕਹਿੰਦੇ ਅਗਲੇ ਕਹਿੰਦੇ ਸੀਗੇ ਕਿ ਅਸੀਂ ਜਲੰਧਰ ਜਾਂਦੇ ਸੀ ਭਾਜੀ, ਪਹਿਲਾਂ ਸਾਨੂੰ ਕਨਵੈਂਸ ਚਾਰਜਿਸ ਪੈ ਜਾਂਦੇ ਸੀ, ਟਰਾਂਸਪੋਰਟੇਸ਼ਨ ਚਾਰਜਿਸ ਮਾਰ ਜਾਂਦੇ ਸੀ, ਔਰ ਇੱਕ ਛੋਟਾ ਕੰਮ ਕਰਾਉਣ ਲਈ ਵੀ ਸਾਨੂੰ ਉੱਥੇ ਮਤਲਬ ਇੱਕ ਤਾਂ ਲੇਲਣੀਆਂ ਕੱਢਣੀਆਂ ਪੈਂਦੀਆਂ ਸੀ ਦੁਕਾਨਦਾਰਾਂ ਦੀਆਂ, ਔਰ ਉਹਨਾਂ ਕੋਲ ਟਾਈਮ ਦਾ ਰਸ਼ ਹੁੰਦਾ ਸੀਗਾ। ਉਹ ਲੋਕਲ ਬੰਦੇ ਨੂੰ ਜ਼ਿਆਦਾ ਪ੍ਰੈਫਰ ਕਰਦੇ, ਬਾਹਰਲੇ ਨੂੰ ਟਾਈਮ ਦੇ ਦਿੰਦੇ ਸੀਗੇ। ਸਾਡੇ ਨਕੋਦਰ ਦੇ ਬੰਦੇ ਬਹੁਤ ਡਿਸਟਰਬ ਹੁੰਦੇ ਸੀਗੇ। ਫਿਰ ਉਹਨਾਂ ਦੀ ਡਿਮਾਂਡ ਵੀ ਸੀਗੀ, ਕੁਛ ਸਾਨੂੰ ਉਹ ਸਮਝਦੇ ਸੀ ਇਸ ਲਾਇਕ ਕਿ ਭਾਜੀ ਤੁਸੀਂ ਕਰ ਸਕਦੇ। ਅਤੇ ਅਸੀਂ ਪਹਿਲਾਂ ਹੀ ਕੰਮਾਂ 'ਚ ਇੰਨੇ ਬਿਜ਼ੀ ਸੀਗੇ, ਸਾਨੂੰ ਇੱਧਰ ਫੋਕਸ ਕਰਦੇ ਕਰਦੇ ਥੋੜ੍ਹਾ ਟਾਈਮ ਲੱਗ ਗਿਆ ਵੀ ਅਸੀਂ ਲਾਈਨ ਬਦਲੀਏ ਨਾ ਬਦਲੀਏ, ਕੁਛ ਨਵਾਂ ਲੈ ਕੇ ਆਈਏ। ਕੁਛ ਆ ਪਿੱਛੇ ਕਰੋਨਾ ਤੋਂ ਬਾਅਦ ਤੁਹਾਨੂੰ ਪਤਾ ਕੰਮਾਂ ਕਾਰਾਂ ਦਾ ਸਿਸਟਮ ਇੱਦਾਂ ਹੀ ਸੀ, ਟਾਈਮ ਪੈ ਗਿਆ ਥੋੜ੍ਹਾ ਜਿਹਾ ਜ਼ਿਆਦਾ।
ਫਲੈਕਸਾਂ ਦਾ ਕੰਮ ਤਾਂ ਬੜੀ ਖੂਬਸੂਰਤੀ ਦੇ ਨਾਲ ਸ਼ਹਿਰ ਦੇ ਵਿੱਚ ਤੁਸੀਂ ਚਲਾ ਰਹੇ ਹੋ, ਨਾਲ ਬਹੁਤ ਚਲਾ ਰਹੇ ਹੋ। ਇਸ ਦੇ ਅੰਦਰ ਕੁਝ ਹੋਰ ਨਵੀਂ ਚੀਜ਼ਾਂ, ਨਵੀਆਂ ਨਵੇਂ ਆਰਟ ਹੈ, ਬਹੁਤ ਕੁਛ ਹੈ
ਬਹੁਤ ਕੁਛ ਨਵਾਂ ਜੀ। ਮਤਲਬ ਥ੍ਰੀ ਡੀ ਦਾ ਨਾਮ ਰੱਖਣ ਦਾ ਮਤਲਬ ਇਹ ਸੀਗਾ, ਇਹਦੇ 'ਚ ਸਾਡੇ ਕੋਲ ਇੱਕ ਮਸ਼ੀਨ ਲੇਜ਼ਰ ਮਸ਼ੀਨ ਹੈ, ਇੱਕ ਸੀ ਐਨ ਸੀ ਰਾਊਟਰ ਮਸ਼ੀਨ ਹੈ। ਜਿਹੜੇ ਤਾਂ ਇਹਨਾਂ ਪ੍ਰੋਡਕਟਾਂ ਨੂੰ ਜਾਣਦੇ ਆ ਚੰਗੀ ਤਰ੍ਹਾਂ, ਉਹਨਾਂ ਨੂੰ ਤਾਂ ਐਕਸਪਲੇਨ ਕਰਨ ਦੀ ਲੋੜ ਨਹੀਂ, ਪਰ ਆਮ ਬੰਦੇ ਨੂੰ ਜਿਹੜੀ ਚੀਜ਼ ਆ, ਜਿਹੜੀ ਆਪਾਂ ਘਰਾਂ ਦੇ ਵਿੱਚ ਪਾਰਟੀਸ਼ਨ ਜਾਲੀਆਂ ਲਾਉਂਦੇ ਆ, ਛੱਤਾਂ ਦੇ ਵਿੱਚ ਜਾਲੀਆਂ ਲਾਉਂਦੇ ਆ, ਜਿਹਦੇ 'ਚ ਲਾਈਟ ਵੀ ਜਗਦੀ ਹੁੰਦੀ ਆ, ਉਹ ਜਿਹੜੀ ਕਟਿੰਗ ਆ ਨਾ, ਉਹ ਮੈਨੂਅਲ ਨਹੀਂ ਹੁੰਦੀ, ਹੱਥਾਂ ਨਾਲ ਨਹੀਂ ਹੁੰਦੀ, ਕਿਉਂਕਿ ਬਹੁਤ ਮਹੀਨ ਕੰਮ ਹੁੰਦਾ।
ਜੀ।
ਉਹਦੇ ਲਈ ਮਤਲਬ ਕੋਈ ਕਾਰੀਗਰ ਵੀ ਅਵੇਲੇਬਲ ਨਹੀਂ ਹੁੰਦੇ ਸੀਗੇ ਅਤੇ ਲੋਕਾਂ ਨੂੰ ਸੈਕਰੀਫਾਈਸ ਕਰਨਾ ਪੈਂਦਾ ਸੀ, ਜਿੱਦਾਂ ਦਾ ਕਿਸੇ ਨੇ ਬਣਾ ਦਿੱਤਾ, ਕੋਈ ਨੇ ਰੱਖ ਲੈਣਾ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਲੋਕਾਂ ਨੂੰ ਹੁਣ ਲੁਧਿਆਣੇ ਜਾਂ ਜਲੰਧਰ ਜਾਣ ਦੀ ਲੋੜ ਨਹੀਂ, ਨਕੋਦਰ ਦੇ ਵਿੱਚ ਹੀ ਸਭ ਕੁਝ ਮਿਲ ਸਕਦਾ
ਮੈਂ ਕਿਹਾ ਨਕੋਦਰ 'ਚ ਸਾਡੀ ਕੋਸ਼ਿਸ਼ ਹੋਊਗਾ ਕਿ ਜੇ ਕੋਈ ਬਾਹਰਲਾ ਵੀ ਇੱਥੇ ਆਉਣਾ ਚਾਹਵੇ ਤੇ ਬਾਹਰਲਾ ਵੀ ਇੱਥੇ ਆ ਕੇ ਕਰਾਵੇ ਜੀ, ਕਿ ਇੰਨੀ ਇੰਨੀ ਕੁ ਮਾਤਾ ਦੀ ਕਿਰਪਾ ਨਾਲ ਸਸ਼ਕਤਾ ਹੈਗੀ ਆ ਵੀ ਇੱਦਾਂ ਦਾ ਕੰਮ ਦੇਵਾਂਗੇ ਅਸੀਂ।
ਹੈ ਜੀ। ਔਰ ਸਰ, ਗੁਸਤਾਖੀ ਕਰਕੇ ਨਾਮ ਦੱਸਿਓ ਪਹਿਲੇ ਆਪਣਾ।
ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ।
ਜੀ ਜੀ,
ਸ਼ਾਰਟ ਨੇਮ ਮੈਨੂੰ ਵਿੱਕੀ ਜਾਣਦੇ ਆ, ਪਰ ਦੁਕਾਨ ਦੇ ਨਾਮ ਤੋਂ ਕਰਕੇ ਲੋਕ ਸ਼ਾਮ ਆਰਟਸ ਹੀ ਕਹਿੰਦੇ ਆ ਜੀ।
ਸ਼ਾਮ ਆਰਟ ਕਹਿੰਦੇ ਆ, ਸ਼ਾਮ ਆਰਟ।
ਔਰ ਇਸ ਚੀਜ਼ ਦਾ ਬੜਿਆਂ ਨੂੰ ਫਾਇਦਾ ਵੀ ਆ ਤੇ ਬੜਿਆਂ ਨੂੰ ਨੁਕਸਾਨ ਵੀ ਆ ਜੀ, ਕਿਉਂਕਿ ਉਸਤਾਦ ਜੀ ਮੇਰੇ ਸੀਗੇ ਸ਼ਾਮ, ਤੇ ਸ਼ਾਮ ਮੇਰੇ ਉਸਤਾਦ ਜੀ ਸੀ, ਉਹਨਾਂ ਦੇ ਨਾਮ ਤੇ ਉਹ ਮੇਰੀ ਮਤਲਬ ਦੇਖ ਕੇ ਕੋਈ ਕਹਿੰਦਾ ਨਹੀਂ ਇਹਦਾ ਨਾਮ ਸ਼ਾਮ ਹੋਊਗਾ, ਪਰ ਉਸ ਚੀਜ਼ ਦਾ ਬੜੇ ਜਾਣੇ ਫਾਇਦਾ ਵੀ ਲੈਂਦੇ ਆ।
ਹਾਂ, ਨਹੀਂ ਨਹੀਂ ਜੀ, ਸ਼ਾਮ ਸਾਹਿਬ ਜੀ ਸੀ। ਹਾਂ ਬਿਲਕੁਲ,
ਪਰ ਚਲੋ ਸਾਰਿਆਂ ਦਾ ਬਣਿਆ ਪੱਜ ਢੰਗ, ਜਿੱਦਾਂ ਕਿਸੇ ਨੇ ਮਹਾਰਾਜ ਨੇ ਕਿਸੇ ਦੀ ਰੋਟੀ ਲਿਖੀ ਆ।
ਕਿਉਂਕਿ ਮੈਂ ਵੀ ਸ਼ਾਮ ਆਰਟ ਹੀ ਬੋਲਿਆ ਬਾਹਰ। ਚਲੋ ਆਪਾਂ ਦੇਖੀਏ ਹੁਣ ਕੀ ਹੈ ਤੁਹਾਡੇ ਕੋਲ।
ਬਿਲਕੁਲ ਜੀ, ਬਿਲਕੁਲ, ਆਓ ਜੀ, ਤੁਹਾਨੂੰ ਮੈਂ ਦਿਖਾਉਂਦਾ ਜੀ।
ਬਿਲਕੁਲ ਆਓ। ਬਹੁਤ ਸਾਰੀਆਂ ਮਸ਼ੀਨਰੀ ਅੰਦਰ ਲੱਗੀ ਹੋਈ ਆ, ਅਲੱਗ-ਅਲੱਗ ਤਰ੍ਹਾਂ ਦੀ ਆ। ਮੇਰੇ ਨਾਲ ਭਾਜੀ ਨਾਲ ਮੌਜੂਦ ਆ। ਸਰ, ਜਾਣਨਾ ਚਾਹਾਂਗੇ, ਮੇਰੇ ਇੱਧਰਲੇ ਪਾਸੇ ਆ ਜਾਓ ਸਰ। ਹਾਂ, ਇੱਧਰਲੇ ਪਾਸੇ ਆ ਜਾਓ। ਇਹ ਦੱਸਣਾ ਇਹ ਕਿਸ ਕੰਮ ਆਉਂਦੀ
ਇਹ ਲੇਜ਼ਰ ਮਸ਼ੀਨ ਹੈ ਜੀ। ਇਹ 'ਤੇ ਅਸੀਂ ਪਲਾਸਟਿਕ ਦੇ ਲੈਟਰਸ, ਅਕਰੈਲਿਕ, ਜਿੱਦਾਂ ਦੀ ਮਰਜ਼ੀ ਕਰੋ, ਕਟਿੰਗ ਕਰਨੇ ਆ। ਇਹਦੇ 'ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ, ਜਿਹੜੀਆਂ ਥ੍ਰੀ ਡੀ ਕਿਸੇ ਵੀ ਤਰੀਕੇ ਦੀ ਗਿਫਟ ਆਈਟਮ ਤਿਆਰ ਕਰਨੀ ਹੋਵੇ, ਸਾਰਾ ਕੁਛ ਇਹਦੇ ਅੰਦਰ ਹੁੰਦਾ ਜੀ। ਮਤਲਬ ਅੱਜ ਕੱਲ੍ਹ ਬਹੁਤ ਹੋੜ ਆ, ਜਦੋਂ ਗਿਫਟ ਆਈਟਮ ਲੈਣ ਜਾਂਦੇ ਹਾਂ ਆਪਾਂ, ਅਸੀਂ ਮਾਰਕੀਟ 'ਚ ਜਿਹੜੀਆਂ ਚੀਜ਼ਾਂ ਦੇਖਦੇ ਨੇ ਉਹੀ ਮਿਲਦੀਆਂ।
ਜੀ?
ਕਹਿਣਾ ਇਹ ਹੁਣ ਦੇ ਦਿੱਤੀ, ਹੁਣ ਗਾਂਹ ਕੀ ਦਈਏ? ਲੋਕਾਂ ਕੋਲ ਆਪਸ਼ਨ ਖਤਮ ਹੋ ਜਾਂਦੀਆਂ। ਫਿਰ ਲੋਕ ਇੰਟਰਨੈਟ 'ਤੇ ਜਾਂਦੇ ਆ, ਸਰਚ ਕਰਦੇ ਆ, ਦੇਖਦੇ ਵੀ ਸਾਨੂੰ ਆਹ ਚੀਜ਼, ਫਿਰ ਉਹਦੀ ਅਵੇਲੇਬਿਲਟੀ ਔਨ ਸਪੋਟ ਨਹੀਂ ਹੁੰਦੀ, ਡਿਲੀਵਰੀ ਜਿਹਨੇ ਦੇਣੀ ਇੱਕ ਵੀਕ ਦਾ ਟਾਈਮ ਹੁੰਦਾ।
ਪਰ ਇਹਦੇ 'ਚ ਇਹ ਆ ਕਿ ਸਾਡੇ ਛੋਟੇ ਛੋਟੇ ਵੀ ਕੰਮ, ਜੇ ਕੋਈ ਹੈ ਨਾ ਕਿਸੇ ਦੇ ਕੋਈ ਦਿਲ ਦਾ ਅਰਮਾਨ ਆ, ਉਹ ਕਹਿੰਦਾ ਦੋ ਦਿਨਾਂ 'ਚ ਮੈਨੂੰ ਚਾਹੀਦੀ, ਮੇਰੇ ਕੋਈ ਸਪੈਸ਼ਲ ਓਕੇਸ਼ਨ ਹੈਗੀ ਆ, ਤੇ ਅਸੀਂ ਉਹਦੇ ਲਈ ਬਹੁਤ ਸਾਰੀਆਂ ਗਿਫਟ ਆਈਟਮ ਤਿਆਰ ਕਰਕੇ ਦੇਵਾਂਗੇ।
ਜੀ। ਇਸ ਤਰ੍ਹਾਂ ਯਾਨੀ ਮਸ਼ੀਨ ਦੇ ਕਹਿਣ ਦਾ ਮਤਲਬ ਗਿਫਟ ਆਈਟਮ ਤਿਆਰ ਹੁੰਦੀ ਹੈ, ਜਿਸ ਤਰ੍ਹਾਂ ਦੀ ਵੀ ਤੁਸੀਂ ਚਾਹੋਗੇ ਉਹ।
ਗਿਫਟ ਆਈਟਮ, ਹਾਂਜੀ। ਇਹਦੇ ਨਾਲ ਇਹ ਵੀ ਆ ਕਿ ਜਿਹੜੇ ਅੱਜ ਕੱਲ੍ਹ ਸਾਈਨੇਜ ਲੱਗਦੇ ਆ ਥ੍ਰੀ ਡੀ ਲੈਟਰਸ, ਉਹ ਜਿਹੜੇ ਬਾਹਰ ਜਗਦੇ ਲੈਟਰ ਜਿਹਨੂੰ ਅਸੀਂ ਕਹਿ ਦਿੰਦੇ ਆ ਐਕਰੈਲਿਕ ਸ਼ੀਟ ਤੇ, ਉਹ ਵੀ ਇਹਦੇ ਤੇ ਤਿਆਰ ਹੁੰਦੇ ਆ।
ਜੀ ਜੀ
ਇਹ ਇਹ ਕਟਿੰਗ ਕਰਦੀ ਆ, ਬਾਕੀ ਕੰਮ ਸਾਰਾ ਮੈਨੂਅਲ ਹੁੰਦਾ, ਹੱਥਾਂ ਨਾਲ ਹੀ ਕੰਮ ਹੁੰਦਾ ਬਾਕੀ, ਕਿਉਂਕਿ ਜੇ ਮਸ਼ੀਨਰੀ ਆ ਗਈ ਆ ਪਰ ਬੰਦੇ ਦੀ ਕਦਰ ਹੋਣੀ ਹੋਈ ਹੈ।
ਅੱਛਾ,
ਮਸ਼ੀਨਰੀ ਜ਼ਰੂਰ ਆ ਗਈ ਆ, ਪਰ ਉਹ ਜਿਹੜੇ ਕਾਰੀਗਰਾਂ ਦੀ ਕਦਰ ਹੈਗੀ ਆ ਨਾ, ਉਹ ਅੱਜ ਵੀ ਬਰਕਰਾਰ ਆ ਜੀ।
ਮੈਂ ਨਹੀਂ, ਲੇਕਿਨ ਇੱਕ ਕਾਰੀਗਰੀ ਚਲਾ ਸਕਦਾ, ਮੇਰੇ ਵਰਗਾ ਤਾਂ ਚਲਾ ਵੀ ਨਹੀਂ ਸਕਦਾ।
ਦੇਖੋ ਜੀ, ਇਹ ਚਲਾਣੀ ਦੋ ਦਿਨਾਂ 'ਚ ਆ ਜੂਗੀ, ਤਿੰਨ ਦਿਨਾਂ 'ਚ ਆ ਜੂਗੀ, ਹਫ਼ਤੇ 'ਚ ਆ ਜੂਗੀ, ਪਰ ਕਾਰੀਗਰੀ ਜਿਹੜੀ ਆ ਉਹ ਜਿੱਦਾਂ ਜਿੱਦਾਂ ਕੰਮ ਕਰੀ ਜਾਂਦੇ ਉੱਦਾਂ ਦਾ ਉਹਦਾ ਹੱਥ ਸਾਫ਼ ਹੋਈ ਜਾਂਦਾ, ਉਹ ਕਾਰੀਗਰ ਬਣ ਜਾਂਦਾ।
ਹੈ ਬਹੁਤ ਅੱਛਾ,
ਸੋ ਇਹ ਆ, ਇਹਦੇ ਨਾਲ ਬੰਦੇ ਦੀ ਵੈਲਿਊ ਘਟੀ ਨਹੀਂ, ਮਸ਼ੀਨਾਂ ਦੇ ਆ ਨਾ ਉਹਦੀ ਹੋਰ ਵੈਲਿਊ ਵੱਧ ਗਈ।
ਵੈਲਿਊ ਵੱਧ ਗਿਆ। ਹਾਂ, ਇਸ ਤੋਂ ਅੱਗੇ ਆਪਾਂ ਚੱਲੀਏ ਜੀ। ਵਾਚਦਾ ਆ ਕੇ ਰੂਹ ਖੁਸ਼ ਹੋ ਗਈ ਹੈ। ਇੱਕ ਬਹੁਤ ਵਧੀਆ ਸੈਟਅਪ ਅੰਦਰ ਲੱਗਾ, ਮੈਂ ਦਿਖਾ ਦਵਾਂ ਕੈਮਰੇ ਤੇ। ਇਹ ਸੈਟਅਪ ਦੇ ਵਿੱਚ ਕੁਝ ਤਿਆਰ ਵੀ ਹੋ ਰਿਹਾ, ਬਹੁਤ ਅੱਛਾ ਅੱਛੇ ਪੰਜਾਬੀ ਦੇ ਵਿੱਚ ਲਿਖਿਆ ਵਾ, ਕਟਿੰਗ ਹੋਈ ਆ, ਇੱਕ ਮਸ਼ੀਨਰੀ ਲੱਗੀ ਹੋਈ ਆ। ਸਰ, ਇਹਦੇ ਬਾਰੇ ਦੱਸਿਓ, ਇਹ ਕੀ ਹੈ
ਇਹ ਇਹ ਸੀ ਐਨ ਸੀ ਰਾਊਟਰ ਆ।
ਜੀ?
ਇਹ ਜਿਹੜੀ ਮਸ਼ੀਨ ਆ, ਇਹ ਜਿਹੜੀਆਂ ਆਪਾਂ ਘਰਾਂ ਦੇ ਵਿੱਚ ਪਾਰਟੀਸ਼ਨ ਜਾਲੀਆਂ ਕਰਦੇ ਆ, ਜਿੱਦਾਂ ਸਪੋਜ਼ ਮੈਂ ਤੁਹਾਨੂੰ ਸੈਂਪਲ ਦਿਖਾ ਦਿੰਦਾ,
ਹਾਂ ਜੀ, ਆ ਸਰ
ਇਹ ਜਿਹੜੀਆਂ ਪਾਰਟੀਸ਼ਨ ਜਾਲੀਆਂ ਨੇ ਇਹਦੇ ਤੇ ਕਟਿੰਗ ਹੁੰਦੀ ਹੈ।
ਜੀ। ਇਹ ਇਹਦਾ ਸਰ ਜਿਹੜਾ ਸਮਾਨ ਆ, ਜਿੱਦਾਂ ਇਹਦਾ ਪਲਾਈ ਪਲੂਈ ਬੋਰਡ ਆ, ਇਹ ਤੋਂ ਖੁਦ ਤੁਸੀਂ ਦੋ
ਔਰ ਇਹ ਇਹ ਦੇਖੋ ਜੀ, ਅਸੀਂ ਇੱਕ ਬਹੁਤ ਮਤਲਬ ਸ਼ਹਿਰ ਵਾਸੀਆਂ ਨੂੰ ਰਿਲੀਫ ਦਿੱਤਾ ਵਾ।
ਜੀ।
ਜਿਹੜੇ ਲੋਕ ਜਲੰਧਰ ਲੁਧਿਆਣੇ ਜਾਂਦੇ ਸੀ ਨਾ, ਉਹ ਕੀ ਕਹਿੰਦੇ ਸੀਗੇ ਕਿ ਇੱਥੋਂ ਪਲਾਈਆਂ ਕਿੱਦਾਂ ਚੱਕ ਕੇ ਲੈ ਜਾਵਾਂਗੇ, ਉਹਨਾਂ ਨੂੰ ਐਕਸਪੈਂਸ ਪੈਂਦੇ ਸੀਗੇ, ਟਰਾਂਸਪੋਰਟੇਸ਼ਨ ਪੈਂਦੀ ਸੀਗੀ।
ਹਾਂ ਹਾਂ
ਪਰ ਇੱਥੇ ਹੁਣ ਇਹ ਚੀਜ਼ ਨਹੀਂ ਹੋਊਗੀ, ਅਗਲਾ ਆਪਣੇ ਕੋਲੋਂ ਚੀਜ਼ ਲੈ ਕੇ ਆਵੇ, ਅਸੀਂ ਉਹਦੇ ਕੋਲ ਕਟਿੰਗ ਕਰਕੇ ਉਹਦੇ ਕੋਲ ਅਸੀਂ ਚਾਰਜਿਸ ਲੈ ਲੈਣੇ, ਉਹਨਾਂ ਨੂੰ ਵੀ ਰਿਲੀਫ ਹੋ ਗਿਆ।
ਠੀਕ ਹੈ
ਦੂਜੀ ਗੱਲ ਹੈ ਕਿ ਜਿਹੜੇ ਲੋਕ ਆਪਣਾ ਮਾਲ ਵੇਚਦੇ ਸੀਗੇ, ਉਹ ਆਪਣੇ ਰੇਟ ਨਾਲ ਵੇਚਦੇ ਸੀ, ਮੋਨੋਪੋਲੀ ਨਾਲ ਦਿੰਦੇ ਸੀ ਕਿ ਲੈਣੀ ਲੈ ਜਾ ਤੇਰੀ ਮਰਜ਼ੀ ਆ, ਤੇ ਅਸੀਂ ਇਸੇ ਰੇਟ ਤੇ ਦੇਣੀ। ਪਰ ਉਹਦੇ ਕਰਕੇ ਕੁਝ ਲੋਕ ਆਪਣੇ ਚਾਰ ਅਰਮਾਨ ਵੀ ਮਾਰ ਲੈਂਦੇ ਸੀ, ਛੱਡ ਯਾਰ ਮਹਿੰਗੀ ਪੈਂਦੀ ਆ, ਇਹਦੇ ਤਾਂ ਆਪਣਾ ਵਾਰਾ ਨਹੀਂ ਖਾਂਦੇ। ਪਰ ਹੁਣ ਅਸੀਂ ਉਹ ਸਾਰਿਆਂ ਦੇ ਅਰਮਾਨ ਪੂਰੇ ਕਰ ਦੇਣੇ ਆ।
ਜੀ।
ਉਹ ਆਪਣੀ ਚੀਜ਼ ਲੈ ਕੇ ਆਉਣ, ਛੋਟੀ ਲੈਣ, ਵੱਡੀ ਲੈਣ, ਜਿੱਦਾਂ ਦੀ ਕਹਿਣਗੇ ਬਣਾ ਦਿਆਂਗੇ। ਸਾਡੇ ਸ਼ਹਿਰ ਲਈ ਅਸੀਂ ਖੜ੍ਹੇ ਹਾਂ, ਡੈਡੀਕੇਸ਼ਨ ਸਾਡੇ।
ਯਾਨੀ ਇਦਾਂ ਦੇ ਡਿਜ਼ਾਈਨ ਜਿਹੜੇ ਤੁਸੀਂ ਕਹੋਗੇ, ਹਰ ਤਰ੍ਹਾਂ ਦੇ ਡਿਜ਼ਾਈਨ ਤੁਸੀਂ ਬਣਾ ਸਕਦੇ, ਹਜ਼ਾਰਾਂ ਡਿਜ਼ਾਈਨ ਬਣਾ ਦਿਓ, ਕਮਰੇ ਦੇ ਦਰਵਾਜ਼ੇ ਹੋਣ ਜਾਂ ਕੁਝ ਵੀ ਹੋਵੇ, ਜੋ ਮਰਜ਼ੀ ਆ ਜੀ।
ਬਹੁਤ ਤਰ੍ਹਾਂ ਦੇ ਹਜ਼ਾਰਾਂ ਹੀ ਡਿਜ਼ਾਈਨ ਆ, ਜੋ ਮਰਜ਼ੀ ਬਣਵਾਓ ਇਹਦੇ 'ਚ। ਬਿਲਕੁਲ ਦਰਵਾਜ਼ਾ ਪੂਰਾ ਤਿਆਰ ਮਿਲ ਜੂਗਾ ਤੁਹਾਨੂੰ। ਮਤਲਬ ਇਹ ਹੈ ਕਿ ਉਹਨੂੰ ਅਸੈਂਬਲ ਕਰਨ ਲਈ ਤੁਹਾਨੂੰ ਮਿਸਤਰੀ ਚਾਹੀਦਾ ਹੋਊਗਾ।
ਜੀ
ਅਸੀਂ ਤੁਹਾਨੂੰ ਡਿਜ਼ਾਈਨ ਪੂਰਾ ਜੋ ਤੁਸੀਂ ਦੇ ਦੋਗੇ ਸਾਨੂੰ, ਬਿਲਕੁਲ ਪ੍ਰੋਪਰ ਐਕੂਰੇਟ ਸਾਈਜ਼ ਕੱਟ ਕੇ ਦਊਗੀ ਮਸ਼ੀਨ ਆ।
ਬਿਲਕੁਲ ਸਾਈਜ਼ ਬਿਲਕੁਲ ਪਰਫੈਕਟ ਹੋਏਗਾ ਜੀ।
ਬੰਦੇ ਕੋਲ ਥੋੜ੍ਹੀ ਬਹੁਤੀ ਗਲਤੀ ਹੋ ਸਕਦੀ, ਪਰ ਮਸ਼ੀਨ ਕੋ ਨਹੀਂ।
ਮਸ਼ੀਨ ਕੋ ਨਹੀਂ ਹੋ ਸਕਦਾ। ਐ ਸਰ, ਇਹ ਜਿਹੜਾ ਇਹ ਕਟਿੰਗ ਹੈ, ਇਹ ਜਿੱਦਾਂ ਇਹ ਬਾਹਰ ਐਡਵਰਟਾਈਜ਼ਮੈਂਟ ਲਈ ਇਹ ਕਟਿੰਗ
ਇਹ ਇਹ ਜਿਹੜੀ ਇਹ ਹਾਂਜੀ, ਇਹ ਜਿਹੜੇ ਲੈਟਰ ਜਿਹਦੀ ਮੈਂ ਤੁਹਾਨੂੰ ਗੱਲ ਕੀਤੀ, ਲੇਜ਼ਰ ਮਸ਼ੀਨ ਤੇ ਬਣਦੇ ਆ ਇਹ।
ਜੀ।
ਇਹ ਲੇਜ਼ਰ ਮਸ਼ੀਨ ਦਾ ਕੰਮ ਆ ਸਾਰਾ, ਔਰ ਇਹ ਉਸ ਤੋਂ ਬਾਅਦ ਅਸੈਂਬਲ ਜਿਹੜੇ ਆ ਉਹ ਬੰਦੇ ਕਰਦੇ ਆ, ਜਿਹੜੇ ਕਾਰੀਗਰ ਹੈਗੇ ਉਹ ਕਰਦੇ ਹੈਗੇ।
ਜੀ। ਇੱਕ ਬਹੁਤ ਸੋਹਣਾ ਲੱਗਦਾ ਜੇ ਯਾਰ ਦੇਖਿਆ ਜਾਵੇ ਤੇ ਇੱਕ ਬਹੁਤ ਵਧੀਆ ਪਿਆਰੀ ਚੀਜ਼ ਆ।
ਬਹੁਤ ਪਿਆਰੀ ਚੀਜ਼ ਹੈ ਇਹ, ਅੱਜ ਕੱਲ੍ਹ ਟ੍ਰੈਂਡ ਵੀ ਇਹਦਾ ਹੀ ਹੈ ਜੀ।
ਨਕੋਦਰ ਦੇ ਵਿੱਚ ਮੇਰੇ ਖਿਆਲ ਨਹੀਂ ਹੈ, ਨਹੀਂ ਕੁਝ ਵੀ ਹੈ ਨਹੀਂ ਹੈ।
ਹੈ ਨਹੀਂ ਨਕੋਦਰ। ਮੈਨੂੰ ਵੈਸੇ ਕੰਮ ਕਰਦੇ ਨੂੰ ਹੋ ਗਏ ਆ, ਇਸ ਕੰਮ ਦੇ ਵਿੱਚ ਮੈਨੂੰ ਹੋ ਗਏ ਛੇ ਸਾਲ, ਜਿਹੜਾ ਲੈਟਰਸ ਦਾ ਕੰਮ ਕਰਦਾ ਮੈਂ।
ਇਹ ਪਹਿਲੀ ਇੱਕ ਜੀ। ਹਾਂ,
ਫਲੈਕਸ ਪ੍ਰਿੰਟਿੰਗ ਦਾ ਕੰਮ ਤਾਂ ਮੈਨੂੰ ਚੌਵੀ ਪੱਚੀ ਸਾਲ।
ਨਹੀਂ ਫਲੈਕਸ ਦਾ ਮੈਂ ਜਾਣਦਾ, ਸ਼ਾਮ ਆਰਟ ਦੇ ਨਾਂ ਤੇ ਬਹੁਤ ਮਸ਼ਹੂਰ ਆ।
ਹਾਂਜੀ ਹਾਂਜੀ।
ਇਹ ਜਿਹੜਾ ਆਹ ਚੀਜ਼ ਤੁਸੀਂ ਸ਼ੁਰੂ ਕੀਤੀ ਆ ਨਵੀਂ, ਬਿਲਕੁਲ ਨਵਾਂ ਪ੍ਰੋਜੈਕਟ ਆ, ਇਹ ਨਵੀਂ ਆਈਟਮ ਆ ਇਹ, ਇਹਦੇ ਬਾਰੇ।
ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਸ਼ਹਿਰ ਦੱਸਿਆ ਨਾ ਤੁਹਾਨੂੰ, ਮੇਰੇ ਸ਼ਹਿਰ ਨੇ ਮੈਨੂੰ ਬਹੁਤ ਕੁਝ ਦਿੱਤਾ ਜੀ।
ਜੀ।
ਨਕੋਦਰ ਸ਼ਹਿਰ ਨੇ ਹਮੇਸ਼ਾ ਇੱਕ ਡਿਮਾਂਡ ਰੱਖੀ ਕਿ ਵਿੱਕੀ, ਸਾਨੂੰ ਆਹ ਚੀਜ਼ ਪੈਦਾ ਕਰ ਦੇ।
ਹਾਂ।
ਜਦੋਂ ਉਹਨਾਂ ਦੀ ਕਿਉਰਿਓਸਿਟੀ ਇੰਨੀ ਸੀ ਨਾ,
ਨਿਤਨੇਮ ਕੀ ਦੱਸਿਆ ਸੀ? ਵਿੱਕੀ ਕੀ?
ਮੇਰਾ ਛੋਟਾ ਨਾਮ ਵਿੱਕੀ ਹੈ ਜੀ।
ਵਿੱਕੀ, ਹਾਂ, ਠੀਕ ਹੈ
ਉਹ ਮੈਨੂੰ ਕਹਿੰਦੇ ਸੀ, ਯਾਰ ਸਾਨੂੰ ਆਹ ਚੀਜ਼ ਚਾਹੀਦੀ ਆ।
ਜੀ।
ਉਹ ਅਸੀਂ ਕਹਿੰਦੇ ਸੀਗੇ ਵੀ ਕੋਈ ਨਹੀਂ, ਅਰੇਂਜ ਕਰਦੇ ਹਾਂ।
ਹਾਂ,
ਅਸੀਂ ਭੱਜਣਾ ਦੌੜਨਾ, ਦੇਖਣਾ ਵੀ ਕਿੱਥੋਂ ਕੀ ਚੀਜ਼ ਅਵੇਲੇਬਲ ਹੁੰਦੀ ਹੈ, ਕਿੱਦਾਂ ਹੁੰਦੀ, ਕਿੱਦਾਂ ਨਹੀਂ ਹੁੰਦੀ, ਉਹ ਅਸੀਂ ਪੈਦਾ ਕਰਕੇ ਦੇਣੀ। ਪਰ ਲੋਕਾਂ ਦੀ ਕਿਉਰਿਓਸਿਟੀ ਨਕੋਦਰ ਦੀ ਅਸੀਂ ਬਰਕਰਾਰ ਰੱਖੀ, ਉਹ ਚੀਜ਼ ਡਿਮਾਂਡ ਕਰਦੇ ਸੀਗੇ।
ਮਾਈਂਡ ਮੈਂ ਚੈੱਕ ਕਰ ਰਿਹਾ, ਤੁਹਾਡਾ ਮਾਈਂਡ ਹੈ ਵੀ ਗਾਹਕ ਨੇ ਜੋ ਤੁਹਾਡੇ ਕੋਲ ਮੰਗਿਆ, ਤੂੰ ਜਿੱਦਾਂ ਮਰਜ਼ੀ ਪੈਦਾ ਕਰਕੇ ਦਿੱਤਾ, ਭਾਵੇਂ ਜਲੰਧਰ ਜਾਂ ਲੁਧਿਆਣੇ, ਉਹ ਕੰਟੈਕਟ ਕਰਕੇ ਤੁਸੀਂ ਨਕੋਦਰ ਦੇ ਵਿੱਚ ਹੀ ਉਹ ਪ੍ਰੋਜੈਕਟ ਲੈ ਆਂਦਾ।
ਬਿਲਕੁਲ ਜੀ, ਬਿਲਕੁਲ। ਉਹ ਇਸੇ ਕਰਕੇ ਲੈ ਕੇ ਆਂਦਾ ਜੀ, ਸਾਨੂੰ ਪ੍ਰੋਬਲਮ ਆਉਂਦੀਆਂ ਸੀ।
ਜੀ।
ਹੁਣ ਕਸਟਮਰ ਨੂੰ ਅਸੀਂ ਦੇ ਦਿੰਦੇ ਸਰਵਿਸ, ਕਸਟਮਰ ਕਹਿੰਦਾ ਯਾਰ ਹੁਣ ਥੋੜ੍ਹੀ ਜਿਹੀ ਜਲਦੀ ਚਾਹੀਦੀ ਹੈ, ਉਹਦੀ ਡਿਮਾਂਡ ਵੱਧ ਗਈ। ਉਹ ਕਹਿੰਦਾ ਕਿ ਜਿਹੜੀ ਚੀਜ਼ ਪੰਦਰਾਂ ਦਿਨਾਂ 'ਚ ਮਿਲਦੀ ਆ, ਉਹ ਸਾਨੂੰ ਸੱਤ ਦਿਨਾਂ 'ਚ ਚਾਹੀਦੀ ਹੈ। ਸੱਤ ਦਿਨ ਵਾਲਾ ਕਹਿੰਦਾ ਹੁਣ ਦੋ ਦਿਨਾਂ 'ਚ। ਕੋਈ ਟਾਈਮ ਤਾਂ ਇਦਾਂ ਦਾ ਵੀ ਆ ਗਿਆ, ਕਹਿੰਦਾ ਯਾਰ ਘੰਟੇ 'ਚ ਦੇ ਦੂੰਗਾ। ਹੁਣ ਉਹ ਚੀਜ਼ ਮੈਂ ਕਿਹਾ ਜੀ ਇਹ ਕੰਮ ਤੇ ਡਿਪੈਂਡ ਕਰਦਾ, ਕੰਮ ਛੋਟਾ ਜਾਂ ਵੱਡਾ।
ਨਹੀਂ, ਘੰਟੇ 'ਚ ਮੰਗੇ ਤਾਂ ਮਿਲ ਜੂ ਜੀ।
ਕੁਛ ਟਾਈਮ ਇਦਾਂ ਦਾ ਸੀਗਾ ਵੀ ਕਿਸੇ ਨੂੰ ਕਿਤੇ ਸਿੰਗਲ ਚੀਜ਼ ਦੀ ਲੋੜ ਪੈ ਜਾਂਦੀ ਆ, ਉਹ ਗਿਫਟ ਆਈਟਮ ਸੀਗੀ, ਹੁਣ ਦੇਣੀ ਕਿਸੇ ਨੂੰ। ਉਹ ਕਹਿੰਦੇ ਜੀ ਸਾਡੀ ਸਵੇਰੇ ਓਕੇਸ਼ਨ ਆ, ਸਾਨੂੰ ਤਾਂ ਬਹੁਤ ਜ਼ਰੂਰੀ ਹੈ, ਸਾਡੇ ਤਾਂ ਦਿਲ ਦਾ ਚਾਅ ਆ ਜੀ, ਅਸੀਂ ਤਾਂ ਦੇਣੀ ਹੈ ਜੀ, ਗਿਫਟ ਦੇਣੀ ਹੈ।
ਜੀ।
ਸੋ ਸੋ ਲੱਭਿਆ ਮਾਰਕੀਟ 'ਚ, ਲੱਭਿਆ ਕੱਖ ਨਹੀਂ, ਸੇਮ ਕਾਮਨ ਚੀਜ਼ਾਂ ਉਹ ਕਹਿੰਦੇ ਦਿੱਤੀਆਂ ਹੋਈਆਂ, ਲਿੱਤੀਆਂ ਹੋਈਆਂ, ਕਾਮਨ ਟ੍ਰੈਂਡ ਅੱਜ ਕੱਲ੍ਹ ਤੁਹਾਨੂੰ ਪਤਾ ਹਰ ਘਰ 'ਚ ਚੀਜ਼ ਪਹੁੰਚਣ ਦੀ ਛੇਤੀ।
ਹਾਂ,
ਫਿਰ ਉਹ ਜਿੱਦਾਂ ਕੋਈ ਥਾਟਸ ਕੋ ਕ੍ਰੀਏਟਿਵ ਲੋਕ ਹੈਗੇ ਆ ਜਿਹੜੇ ਆ ਕੇ ਡਿਮਾਂਡ ਕਰਦੇ ਆ ਕਿ ਕੁਝ ਇਦਾਂ ਦਾ ਮਿਲ ਜਾਵੇ, ਉਹ ਫਿਰ ਅਸੀਂ ਉਹਨੂੰ ਸਮਝੀਦਾ ਵਾ।
ਠੀਕ
ਫਿਰ ਜੇ ਅਸੀਂ ਉਹ ਦੇ ਸਕਦੇ ਹੋਈਦਾ, ਅਸੀਂ ਕਿਤੇ ਕੋਸ਼ਿਸ਼ ਕਰਾਂਗੇ ਵੀ।
ਹੈ ਸਰ। ਇਹ ਪ੍ਰੋਜੈਕਟ ਜਿਹੜਾ ਇਹ ਕਾਫੀ ਮੇਰੇ ਖਿਆਲ ਕੋਸਟਲੀ ਹੋਣਾ ਪ੍ਰੋਜੈਕਟ।
ਮਹਾਰਾਜ ਦੀ ਕਿਰਪਾ ਨਹੀਂ, ਬਹੁਤ ਕਿਰਪਾ ਮਹਾਰਾਜ ਦੀ, ਬਹੁਤ ਬਹੁਤ ਕੁਛ ਹੈਗਾ ਜੀ।
ਚਲੋ ਮੈਂ ਛੋਟੀ ਛੋਟੀ ਹਾਂ ਸਰ, ਮੈਂ ਚਲੋ ਆਪਾਂ ਜ਼ਿਆਦਾ
ਪਰ ਇਹ ਆ ਕਿ ਛੋਟੇ ਸ਼ਹਿਰ 'ਚ ਐਡਾ ਵੱਡਾ ਪ੍ਰੋਜੈਕਟ ਲਾਣਾ ਨਾ ਬਹੁਤ ਵੱਡਾ ਰਿਸਕ ਹੁੰਦਾ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਕੰਮ ਚੱਲੇ ਨਾ ਚੱਲੇ, ਪਰ
ਹਾਂ, ਬਹੁਤ ਵੱਡਾ ਰਿਸਕ ਹੁੰਦਾ। ਹਾਂ, ਨਹੀਂ ਸਰ, ਜੋ ਮੈਂ ਦੇਖ ਰਿਹਾ ਇੱਕ ਦੁਕਾਨ ਦੇ ਬਾਹਰ ਜੇ ਕਿਸੇ ਨੇ ਆਪਣੀ ਐਡ ਲਵਾਉਣੀ ਆ ਜਾਂ ਮੇਰੇ ਖਿਆਲ ਰਾਤ ਨੂੰ ਵੀ ਐ ਚਮਕਾ ਮਾਰੂ ਪੂਰੀਆਂ, ਪੂਰਾ ਚਮਕਾ ਮਾਰੂ ਨਾ।
ਪੂਰਾ ਜੀ। ਮੈਂ ਮੈਂ ਕਿਹਾ ਜੀ ਇਹ ਤੁਹਾਨੂੰ ਫੀਲਿੰਗ ਬਾਹਰਲੇ ਦੇਸ਼ਾਂ ਵਾਲੀ ਫੀਲਿੰਗ ਵਾਲਾ ਮਾਹੌਲ ਬਣ ਜਾਣਾ ਜੀ। ਨਕੋਦਰ ਵੈਸੇ ਬਹੁਤ ਅਪਡੇਟ ਹੋ ਗਿਆ ਜੀ ਹੁਣ।
ਹਾਂ, ਲਗੋ।
ਹੁਣ ਤਾਂ ਡਿਮਾਂਡ ਆ ਜੀ ਕਸਟਮਰ ਦੀ ਕਿ ਹੁਣ ਹੋਰ ਨਵਾਂ ਕੀ ਆਂਦਾ।
ਹਾਂ,
ਮਤਲਬ ਇਹ ਨਹੀਂ ਹੈਗਾ ਕਿ
ਸਰ, ਇਹਦੀ ਕੰਮ ਤਾਂ ਚੱਲ ਰਿਹਾ ਬਹੁਤ ਵਧੀਆ, ਇਹਦੀ ਵੇਸਟੇਜ ਨਹੀਂ ਦਿਖ ਰਹੀ ਸਾਨੂੰ। ਇਹ ਜਿਹੜਾ ਵੇਸਟਿੰਗ ਦਾ ਕੀ ਬਣਾਇਆ?
ਸਰ ਵੇਸਟੇਜ, ਇਹਦੀ ਵੇਸਟੇਜ ਮਸ਼ੀਨਾਂ ਦੇ ਵਿੱਚ ਵੇਸਟੇਜ ਨਹੀਂ ਹੁੰਦੀ।
ਅੱਛਾ ਜੀ।
ਜਦੋਂ ਬਹੁਤ ਮਾਈਨਰ ਵੇਸਟੇਜ, ਜਦੋਂ ਅਸੀਂ ਕੰਮ ਕਰੀਦਾ, ਅਸੀਂ ਉਹ ਪਹਿਲਾਂ ਹੀ ਪ੍ਰੀ ਪਲਾਨ ਕਰੀਦਾ ਕਿ ਇਹਦੇ 'ਚ ਵੇਸਟੇਜ ਨਾ ਜਾਵੇ, ਨਾ ਕਲਾਇੰਟ ਦੀ ਜਾਵੇ, ਨਾ ਸਾਡੀ ਆਪਣੀ ਜਾਵੇ, ਕਿਉਂਕਿ ਅਸੀਂ ਉਹਨੂੰ ਮੈਨੇਜ ਹੀ ਇਸ ਹਿਸਾਬ ਨਾਲ ਕਰੀਦਾ।
ਮਤਲਬ ਕਲਾਇੰਟ ਦਾ ਪੂਰਾ ਧਿਆਨ ਰੱਖ ਰਹੇ ਹੋ ਤੁਸੀਂ ਇਹਦੇ।
ਬਿਲਕੁਲ ਜੀ, ਅਸੀਂ ਵੇਸਟੇਜ, ਕਸਟਮਰ ਹੁਣ ਕਹਿੰਦਾ ਕਿ ਮੈਨੂੰ ਛੋਟਾ ਚੀਜ਼ ਚਾਹੀਦੀ, ਅਸੀਂ ਕਹਿੰਦੇ ਤੁਸੀਂ ਆਪਣੀ ਲੈ ਆਓ, ਅਸੀਂ ਕੱਟ ਦਿਆਂਗੇ। ਤੇ ਜੇ ਅਸੀਂ ਉੱਦਾਂ ਕਹਿੰਦੇ ਕਿ ਬੰਦਾ ਕਹਿੰਦਾ ਕਿ ਮੈਨੂੰ ਛੇ ਚਾਰ ਦੀ ਇੱਕ ਚੀਜ਼ ਚਾਹੀਦੀ ਹੈ, ਅਸੀਂ ਕਹਿੰਦੇ
ਘਰ ਦੇ ਵਿੱਚ ਤਾਂ ਖਲਾਰਾ ਜਿੱਦਾਂ ਪਾ ਦਿੰਦੇ ਮਿਸਤਰੀਆਂ ਕੋਲ ਖਲਾਰਾ ਪੈ ਜਾਂਦਾ, ਵੇਸਟ ਬਹੁਤ ਕੁਝ ਸਮਾਨ ਹੋ ਜਾਂਦਾ, ਬੁਰਾ ਹੋ ਜਾਂਦਾ ਜਾਂ ਫਿਰ।
ਨਹੀਂ ਜੀ, ਉਹ ਖਲਾਰੇ ਨੂੰ ਅਸੀਂ ਇਹ ਇਹ ਇਸ ਚੀਜ਼ ਨੂੰ ਮੈਨੇਜ ਕਰਨ ਲਈ ਅਸੀਂ ਬਹੁਤ ਹਾਈਜੀਨਿਕ ਪ੍ਰੋਡਕਟ ਨਾਲ ਲਾਏ ਹੋਏ ਆ।
ਮਤਲਬ ਕੋਸਟਲੀ ਪ੍ਰੋਡਕਟ ਲੱਗੇ ਹੋਏ ਆ। ਇਹ ਨਹੀਂ ਕਿ ਬੂਰਾ ਖਿਲ ਰਿਹਾ ਤਾਂ ਖਿਲ ਰਿਹਾ ਹੀ ਆ, ਇੱਦਾਂ ਦਾ ਕੁਝ ਨਹੀਂ ਹੈਗਾ। ਆਹ ਮਸ਼ੀਨ ਆ, ਇਹ ਬੂਰਾ ਚੱਕ ਲੈਂਦੀ ਨਾਲੋਂ ਨਾਲ ਹੀ। ਇਹ ਨਾ ਕਿਸੇ ਨੂੰ ਆਂਢ ਗੁਆਂਢ ਵਾਤਾਵਰਨ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਅੱਛਾ, ਇਹ ਨਾਲ ਦੀ ਨਾਲ।
ਇਹਨੇ ਜਿੰਨੀ ਵੀ ਡਸਟ ਆ, ਇਹਨੇ ਨਾਲ ਹੀ ਵੈਕਿਊਮ ਕਰ ਲੈਣੀ ਹੈ।
ਇਹ ਤਾਂ ਸਰ, ਇਹ ਜਦੋਂ ਆਪਾਂ ਮਸ਼ੀਨ ਚਲਾਉਣੀ, ਇਹਦੀ ਆਵਾਜ਼ ਆਵਾਜ਼ ਸਾਊਂਡ ਦੀ ਕਿੰਨੀ ਕੁ?
ਨਹੀਂ ਜੀ, ਸਾਊਂਡ ਬਿਲਕੁਲ ਨਹੀਂ ਹੈਗੀ ਇਹਦੀ, ਬਿਲਕੁਲ ਨਹੀਂ ਹੈਗੀ ਸਾਊਂਡ।
ਬਿਲਕੁਲ ਨਹੀਂ ਹੈਗੀ।
ਔਰ ਇਹ ਵੀ ਆ ਕਿ ਮਤਲਬ ਜੇ ਕੋਈ ਹੈਗੀ ਹੈ ਤਾਂ ਉਹਨੂੰ ਅਸੀਂ ਪੂਰੀ ਪ੍ਰੋਟੈਕਟ ਕੀਤਾ। ਤੁਸੀਂ ਦੇਖੋ, ਓਪਨ ਨਹੀਂ ਹੈਗੀ, ਸਾਰੀ ਸੀਲਡ ਆ।
ਜੀ ਹਾਂ
ਜਦੋਂ ਮਸ਼ੀਨਾਂ ਚੱਲਦੀਆਂ, ਸਾਰਾ ਕੁਝ ਬੰਦ ਹੁੰਦਾ, ਸਾਊਂਡ ਬਿਲਕੁਲ ਮਾਈਨਰ ਰਹਿ ਜਾਂਦੀ ਹੈ। ਸੋ ਇਸ ਕਰਕੇ
ਸਰ, ਆਖਰੀ ਕੁਐਸਚਨ ਮੇਰਾ, ਆਖਰੀ ਕੁਐਸਚਨ, ਕੀ ਮੈਸੇਜ ਨਕੋਦਰ ਵਾਸੀਆਂ ਨੂੰ ਦੇਣਾ ਚਾਹੋਗੇ ਕੈਮਰੇ ਦੇ ਸਾਹਮਣੇ?
ਮੈਂ ਜੀ ਨਕੋਦਰ ਵਾਸੀਆਂ ਨੂੰ ਇਹ ਗੱਲ ਕਹੂੰਗਾ ਕਿ ਤੁਸੀਂ ਬਾਈ ਤੇਈ ਸਾਲ ਅੱਗੇ ਮੈਨੂੰ ਸਹਿਯੋਗ ਦਿੱਤਾ ਔਰ ਮੈਂ ਇਸ ਬਹੁਤ ਵੱਡੇ ਪ੍ਰੋਜੈਕਟ ਨੂੰ ਇੱਥੇ ਲੈ ਕੇ ਆਇਆ ਇਸੇ ਕਰਕੇ ਕਿ ਮੇਰੇ ਸ਼ਹਿਰ ਨੇ ਮੈਨੂੰ ਜੋ ਦਿੱਤਾ ਨਾ, ਮੈਂ ਉਹਨਾਂ ਨੂੰ ਸ਼ਹਿਰ ਨੂੰ ਕਿੱਦਾਂ ਵਾਪਸ ਕਰਾਂ, ਔਰ ਮੈਂ ਇਹਨਾਂ ਚੀਜ਼ਾਂ ਸੇਵਾਵਾਂ ਨਾਲ ਹੀ ਵਾਪਸ ਕਰ ਸਕਦਾ।
ਜੀ। ਸਰ, ਇੱਕ ਹੋਰ ਮੈਨੂੰ ਮਾੜਾ ਜਿਹਾ ਥੋੜ੍ਹਾ ਜਿਹਾ ਇੱਕ ਹੋਰ ਦੱਸ ਦਿਓ, ਇੱਥੇ ਕੀ ਕੀ ਆ ਤੁਸੀਂ ਦਿਓਗੇ ਬਣਾ ਕੇ?
ਮੇਰੇ ਕੋਲ ਮੇਰੇ ਕੋਲ ਐਕਰੈਲਿਕ ਲੈਟਰ, ਗਿਫਟ ਆਈਟਮ, ਪਲਾਸਟਿਕ ਪ੍ਰੋਡਕਟ ਜਿਹੜੇ ਹੁੰਦੇ ਆ ਨਾ, ਜਿਹੜੇ ਕਿ ਮਤਲਬ ਬਹੁਤ ਕਾਰੀਗਰੀ ਵਾਲਾ ਕੰਮ ਹੁੰਦਾ, ਉਹ ਗਿਫਟ ਆਈਟਮਸ ਹੋਣਗੀਆਂ।
ਜੀ ਜੀ ਹੂੰ
ਅਤੇ ਲੱਕੜੀ ਦਾ ਜਿਹੜਾ ਕਟਿੰਗ, ਜਿਹੜੀ ਕਿਸੇ ਵੀ ਤਰੀਕੇ ਦੀ ਲੱਕੜ ਹੋਵੇ, ਜਿੱਦਾਂ ਕਹਿ ਲਓ ਐਮ ਡੀ ਐਫ ਕਟਿੰਗ ਆ ਜਾਂ ਏ ਸੀ ਪੀ ਕਟਿੰਗ।
ਜੀ ਜੀ
ਏ ਸੀ ਪੀ ਜਿਹੜੀ ਹੁੰਦੀ ਆ, ਆਪਾਂ ਐਲੀਵੇਸ਼ਨ ਸ਼ੀਟ ਜਿਹੜੀ ਬਾਹਰ ਆਪਾਂ ਜਾਲੀਆਂ ਦੇਖਦੇ ਨਾ, ਜਗਦੀਆਂ ਲਾਈਟਾਂ ਹੁੰਦੀਆਂ, ਉਹ ਸ਼ੀਟਾਂ ਸਾਰੀਆਂ ਕੱਟੀਆਂ ਜਾਣਗੀਆਂ।
ਹਾਂ, ਬਿਲਕੁਲ ਬਿਲਕੁਲ ਠੀਕ ਹੈ ਜੀ
ਸਿਮਟਡ ਬੋਰਡ ਕੱਟਿਆ ਜਾਏਗਾ ਇਹਦੇ 'ਚ। ਉਹ ਹਰ ਤਰੀਕੇ ਦਾ ਪ੍ਰੋਡਕਟ ਜਿਹਦੇ 'ਚ ਕਟਿੰਗ ਹੁੰਦੀ ਹੈ, ਇਹ ਸਾਰੀਆਂ ਉਹਦੇ ਲਈ ਕੰਪੈਟੀਬਲ ਆ।
ਜੀ ਜੀ
ਔਰ ਕਿਸੇ ਵੀ ਚੀਜ਼, ਮਤਲਬ ਇਹਦੇ 'ਚ ਇੱਕ ਨਹੀਂ, ਦੋ ਨਹੀਂ, ਕੋਈ ਮਤਲਬ ਕਹਿੰਦਾ ਹਜ਼ਾਰਾਂ ਤਰ੍ਹਾਂ ਦੀਆਂ ਆਈਟਮਾਂ ਕੱਟ ਸਕਦੇ ਹੋ ਤੁਸੀਂ, ਉਹ ਡਿਪੈਂਡ।
ਸਰ, ਉਹ ਲਾਈਟਾਂ ਲੱਗੀਆਂ, ਜਿੱਦਾਂ ਬੈਕ ਤੇ ਲਾਈਟਾਂ ਲੱਗੀਆਂ, ਤੇ ਇਹ ਇਹ ਚੀਜ਼ ਦੇ ਬੈਕ ਤੇ ਵੀ ਲਾਈਟਾਂ ਲਾ ਕੇ, ਇਹ ਉਹਦਾ ਹੀ ਹੈ?
ਹਾਂਜੀ, ਇਹ ਉਹਦਾ ਹੀ ਹੈ ਜੀ ਬੇਸ।
ਠੀਕ ਹੈ ਜੀ ਜੀ
ਇਹ ਜਿੱਦਾਂ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਜਿੱਦਾਂ ਸਪੋਜ਼ ਕਰੋ ਕਿ ਆਹ ਇੱਕ ਲੈਟਰ ਵਾ ਤੇ ਆਹ ਇਹਦਾ ਬੇਸ ਆ, ਇਹਦੇ ਵਿੱਚ ਚਲੇ ਜਾਂਦਾ ਵਾ ਤੇ then ਇਹ ਲੈਟਰ ਕੰਪਲੀਟ ਹੋ ਜਾਂਦਾ ਵਾ, ਇਹਦੇ ਵਿੱਚ ਲਾਈਟ ਆ ਜਾਂਦੀ ਹੈ।
ਜੀ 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 ਤੇ ਲਾਈਟਿੰਗ ਆ ਜਾਂਦੀ। ਵਾਹ ਜੀ ਵਾਹ, ਬਹੁਤ ਵਧੀਆ ਚੀਜ਼ ਆ।
ਠੀਕ ਹੈ ਜੀ, ਇਸੇ ਤਰ੍ਹਾਂ ਹੀ ਸਾਰੇ ਸਾਰੇ ਲੈਟਰ ਇਦਾਂ ਹੀ ਆ ਜੀ।
ਜੀ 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 ਜੀ
ਔਰ ਇਹ ਤੁਸੀਂ ਸਾਡੇ ਕੋਲੋਂ ਦੇਖੋ, ਨਾਰਮਲੀ ਕੀ ਹੁੰਦਾ, ਚਾਰ ਫੁੱਟ ਤੋਂ ਵੱਡਾ ਆਪਾਂ ਲੈਟਰ ਨਹੀਂ ਬਣਾ ਸਕਦੇ, ਇਹ ਚਾਰ ਫੁੱਟ ਆ।
ਜੀ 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 ਇਹ ਚਾਰ
ਪਰ ਜਿਹੜੀ ਹੁਣ ਆਪਾਂ ਮਸ਼ੀਨ ਇਹ ਲੈ ਕੇ ਆਂਦੀ, ਇਹਦੇ 'ਚ ਤੁਸੀਂ ਅੱਠ ਫੁੱਟ ਤੱਕ ਲੈਟਰ ਬਣਾ ਸਕਦੇ ਹੋ। ਇੱਕੋ one piece one piece letter ਅੱਠ ਫੁੱਟ ਦਾ ਪੂਰਾ ਲੈਟਰ ਤਿਆਰ ਹੋ ਜਾਂਦਾ ਇਹਦੇ ਵਿੱਚ।
one piece ਜੀ। ਸਰ, ਇੱਕ ਆਪਣੀ ਰਹਿ ਗਈ ਸੀ ਮੈਸੇਜ ਦੀ, ਥੋੜਾ ਜਿਹਾ ਮੈਸੇਜ ਦੇ ਦਿਓ ਹੁਣ ਤੁਸੀਂ ਬਈ ਇੱਕ ਆਪਣੀ ਲੋਕੇਸ਼ਨ ਦੱਸ ਦਿਓ ਕਿੱਥੇ ਹੈਗੀ ਹੈ।
ਲੋਕੇਸ਼ਨ ਆਪਣੀ ਹੈਗੀ ਜੀ ਕਰਤਾਰ ਪੈਲਸ ਦੇ ਬਿਲਕੁਲ ਸਾਹਮਣੇ। ਆਪਾਂ ਜਦੋਂ ਕਰਤਾਰ ਪੈਲਸ ਆਉਂਦੇ ਆ ਨਾ, ਕਰਤਾਰ ਪੈਲਸ ਦੇ ਬਿਲਕੁਲ ਸਾਹਮਣੇ ਕੈਨੇਡੀਅਨ ਪੀਜ਼ਾ ਸ਼ਾਪ ਆ, ਉਹਦੇ ਬਿਲਕੁਲ ਨਾਲ ਆਪਣੀ ਸ਼ਾਪ ਆ ਗਲੀ ਦੇ ਅੰਦਰ।
ਜੀ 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 ਸ਼ੌਪ ਜੀ ਜੀ।
ਥ੍ਰੀ ਡੀ ਕ੍ਰੀਏਸ਼ਨ ਦਾ ਨਾਮ ਆ ਜੀ ਆਪਣੀ ਸ਼ਾਪ ਦਾ ਜਿਹੜਾ ਨਾਮ ਆ। ਔਰ ਰਹਿ ਗਈ ਮੈਸੇਜ ਦੀ ਗੱਲ, ਮੈਂ ਤੁਹਾਨੂੰ ਮੈਸੇਜ ਦੇਣ ਜੋਗਾ ਸ਼ਾਇਦ ਮੈਂ ਬਹੁਤ ਛੋਟਾ ਵਾਂ, ਇੰਨਾ ਨਹੀਂ ਮੈਂ ਕਹਿ ਸਕਦਾ ਆਪਣੇ ਆਪ ਨੂੰ। ਬਾਕੀ ਸ਼ਹਿਰ ਵਾਸੀ ਸ਼ਹਿਰ ਵਾਸੀਆਂ ਦਾ ਸਹਿਯੋਗ ਕਰਨ, ਤਾਲਮੇਲ ਬਣਾ ਕੇ ਰੱਖਣ, ਇਸ ਤੋਂ ਵੱਡਾ ਕੋਈ ਮੈਸੇਜ ਨਹੀਂ। ਔਰ ਆਪਣੀ ਭਾਈਚਾਰਾ ਜਿਹੜਾ ਬਣਿਆ ਰਹੇ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸਿਓ ਆਪਣਾ।
ਮੇਰਾ ਨਾਮ ਪਰਮਿੰਦਰ ਕੌਰ ਹੈ।
ਜੀ, ਥ੍ਰੀ ਡੀ ਕ੍ਰੀਏਸ਼ਨ ਅੱਜ ਖੋਲ੍ਹਿਆ, ਅੱਜ ਓਪਨਿੰਗ ਕੀਤੀ ਆ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹਾਂਗੀ ਕਿ ਸਾਰੇ ਇੱਕ ਵਾਰ ਜ਼ਰੂਰ ਸਾਨੂੰ ਸੇਵਾ ਦਾ ਮੌਕਾ ਦਿਓ ਅਤੇ ਸਾਡੀ ਪੂਰੀ ਤੋਂ ਪੂਰੀ ਕੋਸ਼ਿਸ਼ ਹੋਏਗੀ ਕਿ ਅਸੀਂ ਕਸਟਮਰ ਸੈਟਿਸਫੈਕਸ਼ਨ ਸਾਡੀ ਫਸਟ ਪ੍ਰਾਇਓਰਿਟੀ ਹੈ ਅਤੇ ਅਸੀਂ ਅੱਗੋਂ ਇਹੀ ਸਾਡਾ ਮੇਨ ਮਕਸਦ ਰਹੇਗਾ ਕਿ ਵੱਧ ਤੋਂ ਵੱਧ ਅਸੀਂ ਕਸਟਮਰ ਨੂੰ ਅੱਛੀਆਂ ਸਰਵਿਸਿਸ ਪ੍ਰੋਵਾਈਡ ਕਰਾਈਏ ਅਤੇ ਸਾਨੂੰ ਇਹਦੇ ਲਈ ਇੱਕ ਚਾਂਸ ਦੀ ਜ਼ਰੂਰਤ ਹੈ, ਜਿਹਦੇ ਨਾਲ ਅਸੀਂ ਇਹ ਸ਼ੋਅ ਕਰ ਸਕਦੇ ਹਾਂ ਕਿ ਅਸੀਂ ਸੈਟਿਸਫੈਕਸ਼ਨ ਤੁਹਾਨੂੰ ਦੇਵਾਂਗੇ।
ਸਤਿ ਸ੍ਰੀ ਅਕਾਲ ਭਾਜੀ, ਕੀ ਨਾ ਸਰ?
ਸਤਿ ਸ਼੍ਰੀ ਅਕਾਲ ਸਰ। ਹਰਪ੍ਰੀਤ ਸਿੰਘ ਹੈ ਜੀ।
ਸਰ, ਇੱਕ ਸ਼ਾਪ ਨਵੀਂ ਤੇ ਆਏ ਹੋ ਅੱਜ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ, ਬਹੁਤ ਵਧੀਆ ਜੀ।
ਜੀ, ਕੀ ਕਹਿਣਾ ਚਾਹੋਗੇ ਵਿੱਕੀ ਵੀਰ ਨੂੰ?
ਮੇਰੇ ਬ੍ਰਦਰ ਇਨ ਲੋ ਹੈ ਜੀ, ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਇਹਨਾਂ ਨੂੰ।
ਜੀ
ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦੇਣਾ, ਸਾਰੇ ਰ- ਤਰੱਕੀ ਕਰਨ ਬਸ।
ਹਾਂ ਜੀ, ਕੀ ਨਾ ਜੀ, ਕੀ ਮੈਸੇਜ ਦੇਣਾ ਚਾਹੋਗੇ ਵਿੱਕੀ ਭਾਈ ਨੂੰ?
ਸਤਿ ਸ਼੍ਰੀ ਅਕਾਲ ਜੀ, ਮੇਰਾ ਜਸਵਿੰਦਰ ਸਿੰਘ। ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਭਾਜੀ ਨੂੰ ਵੀ ਜਿਹੜਾ ਇਹਨਾਂ ਨੇ ਨਕੋਦਰ ਸ਼ਹਿਰ 'ਚ ਇੱਕ ਵਧੀਆ ਉਪਰਾਲਾ ਕੀਤਾ ਆ, ਵੀ ਲੋਕਾਂ ਨੂੰ ਜਿਹੜਾ ਦੂਰ ਦੂਰ ਜਾਣਾ ਪੈਂਦਾ ਸੀ ਇਹ ਡਿਜ਼ਾਈਨ ਬਣਾਉਣ ਲਈ, ਹੁਣ ਨਕੋਦਰ 'ਚ ਬਣਨਗੇ।
ਜੀ,
ਥ੍ਰੀ ਡੀ ਜਿਹੜੀ ਸ਼ਾਪ ਖੋਲ੍ਹੀ, ਉਹਦੇ ਲਈ ਲੋਕੀ ਇੱਥੇ ਆਉਣ।
ਕੀ ਨਾ ਜੀ?
ਮੇਰਾ ਨਾਮ ਮਿੰਟੂ ਇਕਬਾਲ ਮਿੰਟੂ ਜੀ।
ਮੈਂ ਜਾਣਦਾ। ਕੀ ਮੈਸੇਜ ਦੇਣਾ ਚਾਹੋਗੇ ਅੱਜ ਵਿੱਕੀ ਭਾਜੀ ਲਈ?
ਵਿੱਕੀ ਭਾਜੀ ਨੂੰ ਮੇਰਾ ਛੋਟਾ ਭਰਾ, ਮੈਂ ਤਾਂ ਇਹੀ ਅਰਦਾਸ ਕਰਦਾ ਕਿ ਰੱਬ ਇਹਨੂੰ ਸਾਰੀਆਂ ਖੁਸ਼ੀਆਂ ਦੇਵੇ, ਇਹਦਾ ਕੰਮ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਮੇਰਾ ਆਸ਼ੀਰਵਾਦ ਇਹਦਾ ਹਮੇਸ਼ਾ ਨਾਲ ਖੜਾ ਮੈਂ ਆਪਣੇ ਭਰਾ ਦੇ।
ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ ਜੀ, ਕੀ ਨਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਤਿੰਦਰ ਕੌਰ ਹੈ।
ਕੀ ਮੈਸੇਜ ਜੀ ਅੱਜ ਵਿੱਕੀ ਭਾਜੀ ਨੇ ਨਵੀਂ ਸ਼ਾਪ ਖੋਲ੍ਹੀ ਅੱਜ,
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਦੇਵੇ। ਸਾਡਾ ਇਹ ਮੇਰੇ ਜੀਜਾ ਜੀ ਹੈ।
ਕੀ ਲੱਗਦਾ ਜੀ ਤੁਸੀਂ ਇਹਨਾਂ ਦੇ? ਪਤਾ ਹੀ ਖੁਸ਼ ਬਹੁਤ ਹੋ ਰਿਹਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਮੇਰਾ ਸ਼ਰਨਜੀਤ ਕੌਰ।
ਇੱਕ ਨਵੀਂ ਸ਼ਾਪ ਦਾ ਓਪਨਿੰਗ ਹੋਈ ਆ, ਇੱਕ ਨਵਾਂ ਰਸਤਾ ਨਕੋਦਰ ਦੇ ਲਈ ਖੁੱਲਿਆ ਆ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਾਂਗੀ। ਇਹ ਮੇਰੇ ਵੀਰ ਜੀ ਨੇ ਨਵਾਂ ਕੰਮ ਸ਼ੁਰੂ ਕੀਤਾ ਹੈ, ਥ੍ਰੀ ਡਾਟਰ ਕ੍ਰੀਏਸ਼ਨ। ਪਹਿਲੀ ਗੱਲ ਤਾਂ ਨਾਮ ਹੀ ਬਹੁਤ ਸੋਹਣਾ ਹੈ। ਤਾਂ ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਤਾਂ ਮੈਨੂੰ ਪੂਰੀ ਉਮੀਦ ਹੈ ਇਹਨਾਂ ਤੇ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹਨਾਂ ਦੇ ਕੰਮ ਤੁਹਾਨੂੰ ਬਹੁਤ ਜ਼ਿਆਦਾ ਹੀ ਪਸੰਦ ਆਊਗਾ। ਪਲੀਜ਼ ਪਲੀਜ਼ ਇੱਕ ਮੌਕਾ ਜ਼ਰੂਰ ਦਿਓ। Thank you.
Sat Sri ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪਰਮਿੰਦਰ ਕੌਰ ਜੀ।
ਪਰਮਿੰਦਰ ਕੌਰ ਜੀ, ਵਿੱਕੀ ਜੀ ਕੀ ਲੱਗਦਾ ਜੀ ਤੁਹਾਡੇ?
ਵਿੱਕੀ ਜੀ ਮੇਰਾ ਬੇਟਾ ਹੀ ਹੈ।
ਬੇਟਾ ਆ। ਫੇਰ ਤਾਂ ਮਦਰ ਨੂੰ, ਮਾਤਾ ਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ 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 ਫਿਰ ਬਹੁਤ ਜ਼ਿਆਦਾ ਜੀ।
ਅੱਜ ਖੁਸ਼ੀ ਬਹੁਤ ਹੋਣੀ ਤੁਹਾਨੂੰ, ਹਾਂ, ਬਹੁਤ ਖੁਸ਼ੀ ਹੋਣੀ ਜੀ।
ਹਾਂਜੀ, ਅਸੀਂ ਨੰਗਲ ਤੋਂ ਆਏ ਹਾਂ।
ਜੀ ਨਗਰ
ਹਾਂਜੀ, ਆਪਣੇ ਬੇਟੇ ਨੂੰ ਵਧਾਈ ਦੇਣ ਵਾਸਤੇ ਆਏ ਹਾਂ।
ਜੀ, ਕੀ ਮਹਾਰਾਜ ਕੋ ਕਾਮਨਾ ਕਰਦੇ ਉੱਪਰ ਵਾਲੇ
ਹਾਂਜੀ, ਸ਼ੁਕਰ ਹਾਂ, ਕਾਮਯਾਬ ਕਰੇ ਇਸ ਬੱਚੇ ਨੂੰ।
ਭਾਜੀ ਨੇ ਜਿਹੜਾ ਸ਼ਾਮ ਆਰਟ ਦੇ ਨਾਲ ਗਊਸ਼ਾਲਾ ਦੇ ਕੋਲ ਖੋਲ੍ਹਿਆ ਸੀ, ਉਸ ਤੋਂ ਬਾਅਦ ਇਹ ਕਰਤਾਰ ਪੈਲਸ ਦੇ ਬਿਲਕੁਲ ਸਾਹਮਣੇ ਇਹਨਾਂ ਨੇ ਥ੍ਰੀ ਡੀ ਜਿਹੜਾ ਖੋਲ੍ਹਿਆ, ਕ੍ਰੀਏਸ਼ਨ ਥ੍ਰੀ ਡੀ ਖੋਲ੍ਹਿਆ ਵਾ। ਇੱਕ ਬਹੁਤ ਹੀ ਸਫਾਈ ਵਾਲਾ ਆ ਔਰ ਛੋਟੀ ਤੋਂ ਛੋਟੀ ਗਿਫਟ ਆਈਟਮ ਇਹ ਤਿਆਰ ਕਰਦੇ ਆ। ਇੱਕ ਸਾਡੀ ਵੀ ਬੇਨਤੀ ਹੈ, ਜ਼ਰੂਰ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ, ਜਿਵੇਂ ਕਿ ਤੁਸੀਂ ਪਹਿਲੇ ਵੀ ਇਹਨਾਂ ਨੂੰ ਸੇਵਾ ਦਾ ਮੌਕਾ ਦਿੰਦੇ ਰਹੇ ਹੋ, ਗਊਸ਼ਾਲਾ ਦੇ ਕੋਲ ਆਉਂਦੇ ਰਹੇ ਹੋ। ਇੱਕ ਵਾਰ ਕਰਤਾਰ ਸਾਹਿਬ ਪੈਲਸ ਦੇ ਬਿਲਕੁਲ ਸਾਹਮਣੇ ਇਹਨਾਂ ਦੀ ਸ਼ਾਪ ਤੇ ਆਓ ਔਰ ਛੋਟੀ ਤੋਂ ਛੋਟੀ ਗਿਫਟ, ਵੱਡੀ ਤੋਂ ਵੱਡੀ ਗਿਫਟ, ਔਰ ਆਪਣੇ ਬਾਹਰ ਜਿਸ ਤਰ੍ਹਾਂ ਇੱਕ ਸ਼ੋਪੀਸ ਬਣੇ ਆ, ਆਪਣੇ ਨਾਂ ਲਿਖਾ ਸਕਦੇ ਤੁਸੀਂ ਦੁਕਾਨਾਂ ਦੇ ਬਾਹਰ, ਲਾਈਟਿੰਗ ਜਗਾ ਸਕਦੇ ਆ। ਬਿਲਕੁਲ ਨਕੋਦਰ ਨੂੰ ਇਹ ਫੋਰਨ ਵਰਗਾ ਬਣਾ ਦੇਣਗੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।